ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਸ਼ਾਨਗੜ੍ਹ ਦਾ ਜਿਹੜਾ ਮੈਦਾਨ ਹੈ, ਵਿਸ਼ਾਲ ਮੈਦਾਨ ਹੈ। ਤਾਂ ਆ ਇੱਥੇ ਗੱਡੀ ਪਾਰਕ ਕਰ ਸਕਦੇ ਹੋ ਤੁਸੀਂ, 100 ਰੁਪਿਆ ਪਾਰਕਿੰਗ ਫੀਸ ਹੈ। ਤੇ ਇਹਦੇ ਨਾਲ ਹੀ ਉੱਪਰ ਚੜ੍ਹ ਕੇ ਇਹ ਇਲਾਕਾ ਹੈ ਸ਼ਾਨਗੜ੍ਹ ਮੈਦਾਨ ਦਾ। ਤਾਂ ਬੜਾ ਸੋਹਣਾ ਜਿਹੜਾ ਇਹ ਮੈਦਾਨ ਹੈ, ਪਵਿੱਤਰ ਮੈਦਾਨ ਹੈ, ਦੇਵਤੇ ਦਾ ਮੈਦਾਨ ਹੈ। ਤਾਂ ਥੋੜ੍ਹੀਆਂ ਹਦਾਇਤਾਂ ਵੀ ਦਿੱਤੀਆਂ ਹੋਈਆਂ ਵੀ ਇੱਥੇ ਤੁਸੀਂ ਕਿਸ ਤਰ੍ਹਾਂ ਕੀ ਕੀ ਚੀਜ਼ਾਂ ਨਹੀਂ ਕਰ ਸਕਦੇ ਜਾਂ ਕਿੰਨੇ ਟਾਈਮ 'ਚ ਸ਼ਾਮ ਦੇ 7 ਵਜੇ ਤੱਕ ਰਹਿ ਸਕਦੇ ਹੋ। ਤਾਂ ਉਹ ਦੇਖੋ, ਵਿਸ਼ਾਲ ਮੈਦਾਨ ਦੇ ਵਿੱਚ ਕਿੱਡਾ ਸੋਹਣਾ ਮੰਦਿਰ ਆ, ਚਾਰੇ ਪਾਸੇ ਪਹਾੜੀਆਂ ਨਾਲ ਘਿਰੀ ਹੋਈ ਜਗ੍ਹਾ, ਬੜੀ ਖੂਬਸੂਰਤ ਲੋਕੇਸ਼ਨ ਹੈ। ਦੇਵਦਾਰ ਦੇ ਦਰਖਤਾਂ ਨਾਲ ਘਿਰੀ ਹੋਈ ਇਹ ਜਗ੍ਹਾ ਹੈ। ਬਹੁਤ ਜਿਹੜਾ ਇਹ ਵਿਸ਼ਾਲ ਮੈਦਾਨ ਹੈ, ਬਹੁਤ ਵੱਡਾ ਮੈਦਾਨ ਹੈ। ਚਾਰੇ ਪਾਸੇ ਜਿਹੜੇ ਇਹਦੇ ਦੇਵਦਾਰ ਦੇ ਦਰਖਤ ਹੈ, ਇਹਦੀ ਖੂਬਸੂਰਤੀ ਨੂੰ ਹੋਰ ਵੀ ਚਾਰ ਚੰਨ ਲਾ ਰਹੇ ਨੇ। ਬੜੀ ਖੂਬਸੂਰਤ ਜਗ੍ਹਾ।
ਪਿੰਡ ਕਿਹੜਾ ਸੀ ਬਾਈ?
ਇਹ ਵਿਸ਼ਾਲ ਮੈਦਾਨ ਦੇ ਵਿੱਚ ਇਹ ਦੇਵਤਾ ਜੀ ਦਾ ਮੰਦਿਰ ਹੈ, ਇੱਥੋਂ ਦੇ ਜਿਹੜੇ ਸਥਾਨਕ ਦੇਵਤਾ ਹੈ। ਬੜਾ ਜਿਹੜਾ ਲੱਕੜ ਦਾ ਸੋਹਣਾ ਕੰਮ ਕੀਤਾ ਹੋਇਆ ਹੈ। ਆਹ ਦੇਖ, ਇਹ ਸਾਰਾ ਲੱਕੜ ਦਾ ਬਣਿਆ ਹੋਇਆ ਹੈ। ਬਹੁਤ ਖੂਬਸੂਰਤ ਜਿਹੜਾ ਇਹ ਮੰਦਿਰ ਹੈ। ਸੈਲਾਨੀ ਪਹੁੰਚੇ ਹੋਏ ਆ, ਗਾਵਾਂ ਚਰਦੀਆਂ ਹੋਈਆਂ ਘਾਹ, ਚਾਰੇ ਪਾਸੇ ਜਿਹੜਾ ਦੇਵਦਾਰ ਦੇ ਦਰਖਤਾਂ ਨਾਲ ਘਿਰੀ ਹੋਈ ਜਗ੍ਹਾ।
ਅਸੀਂ ਗਰਾਊਂਡ ਦੇ ਜਿਹੜਾ ਚਾਰੇ ਪਾਸੇ ਗੇੜਾ ਲਾ ਰਹੇ ਸੀ, ਤਾਂ ਆਹ ਜਗ੍ਹਾ ਇਹਨਾਂ ਦੀ ਕੋਈ ਸਪੈਸ਼ਲ ਹੈ ਕਿਉਂਕਿ ਬਾੜ ਕੀਤੀ ਹੋਈ ਹੈ ਤੇ ਹੈ ਕੁਛ ਨਹੀਂ, ਹੈ ਦਰਖਤ ਹੀ ਹੈ ਇੱਥੇ ਕੋਈ, ਜਾਂ ਤਾਂ ਇਹਨਾਂ ਦੀ ਪਵਿੱਤਰ ਜਗ੍ਹਾ ਹੋਊਗੀ ਜਾਂ ਕੋਈ ਇਹ ਪੁਰਾਣੇ ਦਰਖਤ ਹੋਣਗੇ। ਤੇ ਜੁਰਮਾਨਾ ਵੀ ਇਹਨਾਂ ਨੇ ਦੇਖੋ ਵੀ ਇਹਦੇ ਅੰਦਰ ਜਾਣਾ ਸਖਤ ਮਨ੍ਹਾ ਹੈ ਤੇ ਜੁਰਮਾਨਾ ਵੀ ਰੱਖਿਆ 10,000 ਰੁਪਏ ਸੇ ਅਧਿਕ। ਤਾਂ ਇਸ ਕਰਕੇ ਗੇਟ ਤਾਂ ਖੁੱਲ੍ਹਾ ਪਰ ਆਪਾਂ ਪੰਗਾ ਨਹੀਂ ਲੈਂਦੇ, ਹੈ ਕੁਛ ਨਹੀਂਗਾ, ਮੁੜ ਕੇ ਖਹਿੜਾ ਛਡਾਉਣਾ ਔਖਾ ਹੋ ਜੂ। ਦੇਖੋ ਗਾਵਾਂ ਚਰਦੀਆਂ ਹੋਈਆਂ, ਬੜਾ ਵਿਸ਼ਾਲ ਮੈਦਾਨ ਹੈ, ਬੜਾ ਸੋਹਣਾ ਮੈਦਾਨ ਹੈ। ਉਹ ਘਰਾਂ ਦੇ ਕੋਲ ਦੀ ਹੁੰਦੇ ਹੋਏ ਅਸੀਂ ਉਹ ਉੱਪਰ ਦੀ ਘੁੰਮ ਕੇ ਆਉਣਾ। ਸਾਰੇ ਤੁਹਾਨੂੰ ਜਿਹੜੇ ਇਹ ਵੀਡੀਓ ਦੇ ਵਿੱਚ ਦਰਸ਼ਨ ਕਰਾਵਾਂਗੇ ਸਾਰੀਆਂ ਥਾਵਾਂ ਦੇ। ਸਾਥੀਓ, ਆਹ ਗਰਾਊਂਡ ਦੇ ਨਾਲ ਹੀ ਜਿਹੜਾ ਜੰਗਲ ਹੈ ਹੇਠਾਂ, ਬਹੁਤ ਘਣਾ ਜੰਗਲ ਹੈ। ਇਸ ਸਾਈਡ ਹੈ ਜਿਹੜਾ ਇਹ ਗਰਾਊਂਡ ਹੈ। ਤਾਂ ਸ਼ਾਂਗੜ ਜਿਹੜਾ ਗਰਾਊਂਡ ਹੈ, ਤਾਂ ਇੱਥੇ ਆ ਜੰਗਲ creek Sangar campus and cottage ਹੈ। ਇੱਥੇ ਟੈਂਟ ਵਗੈਰਾ ਲਾ ਸਕਦੇ ਹੋ ਪੇ ਕਰਕੇ, ਔਰ ਇਹਨਾਂ ਦੀ ਕੈਂਪਿੰਗ ਸਾਈਟ ਵੀ ਹੈ। ਤੇ ਉਹ ਸਾਹਮਣੇ ਇਹਨਾਂ ਦਾ ਇੱਕ ਹੋਰ ਮੰਦਿਰ ਹੈ ਪਿੰਡ ਦਾ, ਅਸੀਂ ਹੁਣ ਉੱਥੇ ਜਾ ਕੇ ਦੇਖ ਕੇ ਆਉਣੇ ਆ। ਇਹ ਮੰਦਿਰ ਹੈ, ਬੇਇੰਤਹਾ ਖੂਬਸੂਰਤੀ ਹੈ, ਜਿੰਨੀ ਵਾਰ ਮਰਜ਼ੀ ਦੇਖੀ ਚੱਲੋ, ਬਸ ਮਨ ਹੀ ਨਹੀਂ ਭਰਦਾ। ਆਹ ਸੇਬਾਂ ਦੇ ਬਾਗ ਦਿਖਾਈ ਦਿੰਦੇ ਆ। ਇਹਦੇ ਨਾਲ ਨਾਲ ਚੱਲ ਕੇ ਹੁਣ ਅਸੀਂ ਪਿੰਡ ਦੇ ਮੰਦਿਰ ਤੱਕ ਪਹੁੰਚਾਂਗੇ।